एसएसपी दफ्तर बटाला ਵਿਖੇ ਅਤੇ ਆਧੁਨਿਕ ਸਹੂਲਤਾਂ ਨਾਲ ਲੈਸ ਮਿਲਣੀ ਲਾਉਂਜ ਦਾ ਉਦਘਾਟਨ ਐਸਐਸਪੀ ਬਟਾਲਾ ਵੱਲੋਂ ਕੀਤਾ ਗਿਆ। ਜ਼ਿਲ੍ਹਾ ਪੁਲਿਸ ਦਫ਼ਤਰ ਬਟਾਲਾ ਵਿੱਚ ਇੱਕ ਲੋਕਾਂ ਲਈ ਆਰਾਮਦਾਇਕ ਅਤੇ ਆਧੁਨਿਕ ਸਹੂਲਤਾਂ ਨਾਲ ਲੈਸ ਵੇਟਿੰਗ ਰੂਮ ਹੈ। ਇਹ ਸਹੂਲਤ ਪੁਲਿਸ ਜ਼ਿਲ੍ਹਾ ਬਟਾਲਾ ਦੇ ਲੋਕਾਂ ਲਈ ਸਮਰਪਿਤ ਹੈ ਅਤੇ ਕਿਸੇ ਵੀ ਪੁਲਿਸ ਸੰਬੰਧੀ ਸੇਵਾ ਲਈ ਜ਼ਿਲ੍ਹਾ ਪੁਲਿਸ ਦਫ਼ਤਰ ਆਉਣ ਵਾਲੇ ਵਿਅਕਤੀਆਂ ਨੂੰ ਇੱਕ ਸਦਭਾਵਨਾ ਅਤੇ ਆਰਾਮਦਾਇਕ ਸਥਾਨ ਪ੍ਰਦਾਨ ਕਰਨ ਦਾ ਉਦੇਸ਼ ਰੱਖਦੀ ਹੈ। ਮਿਲਣੀ ਲਾਉਂਜ ਦਾ ਮਾਹੌਲ ਸ਼ਾਨਦਾਰ ਹੈ। ਇਹ ਹਰਾਮਦਾਇਕ ਸਟਨ ਅਤੇ ਆਧੁਨਿਕ ਸਹੂਲਤਾਂ ਨਾਲ ਇੱਕ ਸ਼ਾਂਤਮਈ ਵਾਤਾਵਰਨ ਪ੍ਰਦਾਨ ਕਰਦਾ ਹੈ। ਕਮਰੇ ਵਿੱਚ ਇੱਕ ਹੈਲਪ ਡਿਸਕ ਹੈ ਜਿੱਥੇ ਪਬਲਿਕ ਦਾ ਸਵਾਗਤ ਕੀਤਾ ਜਾਂਦਾ ਹੈ ਅਤੇ ਉਹਨਾਂ ਦੇ ਵੇਰਵੇ ਦਰਜ ਕੀਤੇ ਜਾਂਦੇ ਹਨ। ਇੱਥੇ ਜਾਣਕਾਰੀ ਸਿਸਟਮ ਵਿੱਚ ਦਰਜ ਕਰਕੇ ਉਚਿਤ ਅਧਿਕਾਰੀ ਦੇ ਪਾਸ ਭੇਜਣ ਦੀ ਪ੍ਰਕਿਰਿਆ ਨੂੰ ਸੁਚਾਰੂ ਬਣਾਇਆ ਜਾਂਦਾ ਹੈ। ਮਿਲਣੀ ਲਾਉਂਜ ਦੀ ਇੱਕ ਮੁੱਖ ਵਿਸ਼ੇਸ਼ਤਾ ਸੀਸੀਟੀਵੀ ਕੈਮਰਿਆਂ ਦੀ ਲਾਈਵ ਫੀਡ ਐਸਐਸਪੀ ਵੱਲੋਂ ਮਾਨੀਟਰ ਕੀਤੀ ਜਾਂਦੀ ਹੈ। ਜਿੱਥੇ SSP ਬਟਾਲਾ ਨੂੰ ਸਿੱਧਾ ਨਿਗਰਾਨੀ ਕਰਨ ਦਾ ਮੌਕਾ ਮਿਲਦਾ ਹੈ ਲਾਉਂਜ ਵਿੱਚ ਇੱਕ ਵੱਡੀ ਸਕਰੀਨ ਲੱਗੀ ਹੋਈ ਹੈ ਜਿਸ ਉੱਪਰ ਪੰਜਾਬ ਪੁਲਿਸ ਦੇ ਅਪਡੇਟ ਅਤੇ ਅਨਾਊਂਸਮੈਂਟ ਸ਼ਾਮਿਲ ਹੁੰਦੇ ਹਨ ਆਓ ਵੇਖਦੇ ਹਾਂ ਪੱਤਰਕਾਰ ਜਸਪਾਲ ਚੰਦਨ ਦੀ ਟੀਵੀ ਰਿਪੋਰਟ ਅੱਗੇ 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 ਚੱਲਦੇ ਚੋਕ ਚੋਕ ਜਿਵੇਂ ਪਿੱਛੇ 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 ਸਰ ਚਲਿਆ ਉਹ ਮੋੜ ਤੇ ਪਿੱਛੇ ਆ ਜਾ ਆਹਰ ਉਹ ਪਿੱਛੇ ਆ ਜਾ ਆਜਾ ਆਜਾ ਖੋਲ ਦੋ ਕਿਉਂ ਪਿੱਛੇ ਖੋਲ ਦੋ ਭਾਈ ਮੇਰੇ ਉਹ ਤਾਂ ਵਧੀਆ ਬਣ ਜੇ ਕਿੰਨਾ ਕੁਸੀ ਹੋ ਗਿਆ ਸਰ ਸਾਹਿਬ ਇਹ ਕਿ ਜੀ ਫੋਟੋ ਕਰ ਲੀਹ ਫੋਟੋ ਵੀ ਉਹ ਬਗਲ ਹੀ ਆ ਰਹੇ ਗਾ ਜੇ ਬੰਦ ਗਿਆ ਜੀ ਲੋ ਸਰ ਨਾਲ कितने जोनों ने कहा है कि लोगों का काम देखना बहुत मुश्किल है, बेच महंगा है, कलर बिल्डिंग लोड बनाना है, तो लोगों को अभी कितने किस्से लोगों के सिल्क के जरिए बर्फ आ रहा है, ये कर लेंगे, अच्छा फिर भी नहीं हो रहा, समझ नहीं उसका, मैं चाहिए कर लेंगे, कल उसकी तो माइक में आए इधर मैं ਪਾਕਿਸਤਾਨ ਥੈਂਕ ਯੂ ਚਲੋ ਥੈਂਕ ਯੂ ਦੋਵੇਂ ਜੀ ਜਰੋੜ ਵਾਪਸ ਜੀ ਜਰੋੜ ਆ ਕੇ ਪਰ ਆਓ ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਮਿਲਨੀ ਲਾਉਂਜ ਜਿਹੜਾ ਇੱਕ ਲਕਜ਼ਰੀਅਸ ਸਟੇਟ ਆਫ ਦਾ ਆਰਟ ਵਿਜ਼ਿਟਰ ਵੇਟਿੰਗ ਹਾਲ ਹੈ ਉਹਨੂੰ ਅੱਜ ਅਸੀਂ ਪੁਲਿਸ ਦਸਿਕ ਬਟਾਲਾ ਦੀ ਪਬਲਿਕ ਲਈ ਡੈਡੀਕੇਟ ਕਰਤਾ ਇਹ ਬੇਸਿਕਲੀ ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀਗਾ ਐਸਐਸਪੀ ਤਾਂ ਇੱਥੇ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਲੋਕੀ ਮਿਲਣ ਲਈ ਆਉਂਦੇ ਆਫਸਰਸ ਨੂੰ ਤਾਂ ਉਹਨਾਂ ਲਈ ਕੋਈ ਪ੍ਰੋਪਰ ਥਾਂ ਨਹੀਂ ਸੀਗੀ ਤਾਂ ਅੰਦਰ ਮੈਂ ਸਕਰੀਨ ਤੇ ਦੇਖਦਾ ਹੁੰਦਾ ਸੀਗਾ ਕਿ ਲੋਕੀ ਕਤਾਰਾ ਬਣਾ ਕੇ ਖੜੀ ਦੁੱਬ ਦੇ ਵਿੱਚ ਖੜਦੇ ਹੁੰਦੇ ਸੀਗੇ which was a very undignified and inhospitable ਤਾਂ ਉਸ ਸੀਜ਼ ਨੂੰ ਚੇਂਜ ਕਰਨ ਲਈ ਅੰਡਰ ਦ ਗਾਈਡੈਂਸ ਆਫ ਵਧੀ ਡੀਜੀਪੀ ਪੰਜਾਬ ਫਿਰ ਅਸੀਂ ਇਨੀਸ਼ੀਏਟਿਵ ਲੈ ਲਿਆ ਤਾਂ ਇਸ ਤਰ੍ਹਾਂ ਫਿਰ ਇਹ ਅਸੀਂ ਇੱਕ ਮਾਡਰਨ ਸਟੇਟ ਆਫ ਦਾ ਆਰਟ ਵੇਟਿੰਗ ਰੂਮ ਬਣਾਇਆ ਇਦੇ ਵਿੱਚ ਸਾਡੇ ਦੋ ਤਿੰਨ ਆਬਜੈਕਟਿਵਸ ਸੀਗੇ ਇੱਕ ਤਾਂ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਵੈਸੇ ਵੀ ਕੋਈ ਮਿਲਣ ਲਈ ਆਂਦਾ ਹੈ ਉਹਨੂੰ ਇੱਕ ਵੈਲਕਮਿੰਗ ਐਨਵਾਇਰਨਮੈਂਟ ਪ੍ਰੋਵਾਈਡ ਕਰਾਨਾ ਸੋ ਥੈਟ ਜਦ ਤੱਕ ਉਹਨਾਂ ਦੀ ਵਾਰੀ ਆਂਦੀ ਹੈ ਉਹ ਕੰਫਰਟੇਬਲੀ ਆਪਣਾ ਇੱਥੇ ਵੇਟ ਕਰ ਸਕਦੇ ਹੈ ਤਾਂ ਇਸ ਤੋਂ ਇਲਾਵਾ ਤੁਸੀਂ ਜਿਵੇਂ ਦੇਖ ਸਕਦੇ ਹੋ ਅਸੀਂ ਇੱਥੇ ਸਕਰੀਨਸ ਵੀ ਲਾਇਆ ਹੈ ਇਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਕੋਈ ਪਬਲਿਕ ਇੰਟਰਸਟ ਦੇ ਵਿੱਚ ਜਿਹੜੀ ਮੈਸੇਜਸ ਹੈ ਉਹ ਡਿਸਪਲੇ ਹੋਣਗੇ ਸੋ ਥੈਟ ਜਦੋਂ ਤੱਕ ਕੋਈ ਫਰਿਆਦੀ ਇੱਥੇ ਵੇਟ ਕਰ ਰਹਾ ਹੈ ਉਨੂੰ ਅਵੇਅਰਨੈਸ ਵੀ ਮਿਲਦੀ ਰਹੂਗੀ ਪਾਉ ਉਹ ਸਾਈਬਰ ਫਰਾਡਸ ਨੂੰ ਲੈ ਕੇ ਹੈ ਜਾਂ ਜਿਹੜਾ ਡਰਗ ਟਿਪਸ ਨੂੰ ਉਹ ਸਾਡਾ ਜਿਹੜਾ ਸੇਫ ਪੰਜਾਬ ਪਲੇਟਫਾਰਮ ਹੈ ਤਾਂ ਇਸ ਤਰ੍ਹਾਂ ਉਹ ਸ਼ੇਅਰ ਵੀ ਕਰ ਸਕਦਾ ਹੈ ਐਂਡ ਅਖੀਰ ਦੇ ਵਿੱਚ ਅਸੀਂ ਸਿਰਫ ਇੱਕ ਮਾਡਰਨ ਇਨਫਰਾਸਟ੍ਰਕਚਰ ਕ੍ਰੀਏਟ ਨਹੀਂ ਕਰਤਾ ਬਲਕਿ ਪੂਰਾ ਜਿਹੜਾ ਗ੍ਰਿਵੈਂਸ ਰੈਡਰਸਲ ਵਾਲਾ ਜਿਹੜਾ ਸਿਸਟਮ ਹੈ ਉਹਨੂੰ ਸਟਰੀਮਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਵੇਂ ਉੱਥੋਂ ਕੋਈ ਕੰਪਲੇਨੈਂਟ ਆ ਜਾਊਗਾ ਇੱਥੇ ਜਿਹੜਾ ਇਹ ਹੈਲਪ ਡੈਸਕ ਬਣਾਇਆ ਹੈ ਉੱਥੇ ਉਹ ਰিসিਵ ਹੋਗਾ ਇੱਥੇ ਇਸ ਕੰਪਿਊਟਰ ਤੇ ਉੱਥੇ ਉਹਦੀ ਜਿਹੜੀ ਡਿਟੇਲਸ ਉਹ ਨੋਟ ਹੋਣਗੀਆਂ ਇਹ ਜਿਹੜਾ ਵਰਕਫਲੋ ਲਗਾ ਹੈ ਇਹਦੇ ਰਾਹੀਂ ਉਹਦੀ ਫੋਟੋ ਖਿੱਚੀ ਜਾਊਗੀ ਤਾਂ ਉਸ ਤੋਂ ਬਾਅਦ ਉਹ ਉਹਦੀ ਹਿਸਟਰੀ ਲੈ ਕੇ ਪ੍ਰੋਪਰ ਜਿਹੜਾ ਐਪ੍ਰੋਪਰੀਏਟ ਆਫਸਰ ਹੈ ਉਹਨੂੰ ਰੂਟ ਕੀਤਾ ਜਾਊਗਾ ਇਹਦੇ ਵਿੱਚ ਸਾਡਾ ਵੀ ਇਹ ਫਾਇਦਾ ਹੋਗਾ ਕਿ ਸਾਡੇ ਕੋਲ ਇੱਕ ਡਾਟਾਬੇਸ ਬਣ ਜਾਊਗਾ ਸੋ ਥੈਟ ਆਪਾਂ ਵੀ ਐਨਾਲਾਈਜ਼ ਕਰ ਸਕਦੇ ਆ ਆਪਣੇ ਲੈਵਲ ਤੇ ਕਿ ਕਿਸ ਏਰੀਆ ਤੋਂ ਜ਼ਿਆਦਾ ਫਰਿਆਦੀ ਸਾਡੇ ਕੋਲ ਆ ਰਹੇ ਨੇ ਮਤਲਬ ਕੋਈ ਸਪੈਸਿਫਿਕ थाना ਹੈ ਤਾਂ ਆਪਾਂ ਫਿਰ ਗਰਾਉਂਡ ਲੈਵਲ ਤੇ ਵੀ ਕਰੈਕਟਿਵ ਮੈਜਰਸ ਲੈ ਸਕਦੇ ਸਰ ਅਗਰ ਕੋਈ ਐਸਐਸਪੀ ਐਸਪੀ ਜਾਂ ਡੀਐਸਪੀ ਨੂੰ ਮਿਲਣਾ ਚਾਹਵੇ ਤਾਂ ਉਹ ਇੱਥੇ ਪਹੁੰਚਦਾ ਹੈ ਤੇ ਉਹਦੀ ਫਿਰ ਮੁਲਾਕਾਤ ਕਿਸ ਤਰੀਕੇ ਨਾਲ ਹੋ ਸਕਦੀ ਅਫਸਰ ਨਾਲ ਕਿਉਂਕਿ ਅਗੇ ਦੇ ਸਿੱਧਾ ਅ ਅਫਸਰ ਦੇ ਦਫ਼ਤਰ ਦੇ ਬਾਹਰ ਖੜ ਕੇ ਉਹ ਅੰਦਰ ਆਪਣਾ ਸੁਨੇਹਾ ਭੇਜ ਸਕਦਾ ਸੀ ਪਰ ਇੱਥੇ ਫਿਰ ਕਿਸ ਤਰ੍ਹਾਂ ਮਿਲ ਸਕਦਾ ਇੱਥੇ ਕੋਈ ਆਇਆ ਉਹਨੇ ਆਪਣੀ ਡੀਟੇਲਸ ਇੱਥੇ ਨੋਟ ਕਰਾਈਆਂ ਐਂਡ ਆਪਣਾ ਹੀ ਵੁੱਡ ਸਟੇਟ ਦਾ ਪਰਪਸ ਆਫ ਦਾ ਵਿਜ਼ਿਟ ਕਿ ਕਿਨੂੰ ਮਿਲਣਾ ਹੈ ਉਹ ਪਰਪਸ ਕੀ ਹੈ ਉਸ ਤੋਂ ਬਾਅਦ ਇੱਥੇ ਉਹਦੀ ਡਿਟੇਲਸ ਜਿਹੜੀ ਹੈ ਨੋਟ ਹੋਣਗੀਆਂ ਐਂਡ ਉਹਨੂੰ ਫਿਰ ਐਪ੍ਰੋਪ੍ਰੀਏਟ ਅਫਸਰ ਨੂੰ ਭੇਜਿਆ ਜਾਵੇਗਾ ਨਾਲ ਉਹਦੀ ਡਿਟੇਲਸ ਵੀ ਉੱਥੇ ਭੇਜਿਆ ਜਾਣਗੀਆਂ ਸੋ ਥੈਟ ਅਫਸਰ ਨੂੰ ਵੀ ਪਤਾ ਹੋ ਬੇਸਿਕਲੀ ਕਾਦੇ ਲਈ ਆਇਆ ਹੈ ਤਾਂ ਪ੍ਰੋਪਰਲੀ ਉਹਨੂੰ ਐਡਰੈਸ ਕੀਤਾ ਜਾ ਸਕਦਾ ਹੈ ਸਰ ਫਾਇਦਾ ਕਿੰਨਾ ਕੋ ਮਿਲੇਗਾ ਲੋਕਾਂ ਨੂੰ ਜਿਹੜੇ ਬਾਕਾਇਦਾ ਇੱਥੇ ਐਸਐਸਪੀ ਦਫਤਰ ਪਹੁੰਚਦੇ ਸੀ ਪਹਿਲਾਂ ਤੁਸੀਂ ਦੇਖੋ ਮਤਲਬ ਤੁਸੀਂ ਸਾਰੇ ਹੀ ਆਂਦੇ ਰਹੇ ਬਾਹਰ ਤੁੱਪੇ ਖੜੇ ਹੁੰਦੇ ਸੀਗੇ ਤਾਂ ਇੱਕ ਕੰਫਰਟੇਬਲ ਇੱਕ ਐਨਵਾਇਰਨਮੈਂਟ ਸਾਰਿਆਂ ਨੂੰ ਹੁਣ ਪ੍ਰੋਵਾਈਡ ਹੋਗਾ ਜਿਹੜਾ ਵੀ ਬੰਦਾ ਬਾਹਰੋਂ ਆਜੂਗਾ ਜਦੋਂ ਤੱਕ ਕਿਉਂਕਿ ਫੁੱਟਵਾਲ ਐਸਐਸਪੀ ਦਫਤਰ ਬਹੁਤ ਹੈਗਾ ਤਾਂ ਜਦੋਂ ਤੱਕ ਵਾਰੀ ਆ ਜਾਂਦੀ ਹੈ ਕੰਫਰਟੇਬਲੀ ਉਹ ਇੱਥੇ ਬੈ ਸਕਦੇ ਹੈ ਪ੍ਰੋਪਰਲੀ ਤਾਂ ਜਦੋਂ ਤੱਕ ਫਿਰ ਉਹਨਾਂ ਨੂੰ ਜਿਹੜਾ ਕੰਸਰਨਡ ਅਫਸਰ ਹੈ ਜੇ ਬਟਾਲਾਪੁਰ ਜ਼ਿਲ੍ਹਾ ਦੀ ਗੱਲ ਕਰੀ ਤਾਂ ਸਿਰਫ ਇੱਥੇ ਬਣਾਇਆ ਗਿਆ ਕਿ ਬਾਕੀ ਪ ਨਹੀਂ ਕੁਝ ਜ਼ਿਲ੍ਹਾ ਦੇ ਵਿੱਚ ਹੈਗਾ ਪਰ ਇੱਥੇ ਨਹੀਂ ਸੀਗਾ ਸਾਡੀ ਫਿਰ ਕੋਸ਼ਿਸ਼ ਸੀਗੀ ਕਿ ਆਪਾਂ ਬਣਾ ਲਈਏ ਬਟ ਇਹੀ ਸੀਗਾ ਕਿ ਜੇ ਬਣਾਣਾ ਹੈ ਤਾਂ ਆਪਾਂ ਬੈਸਟ ਬਣਾਈਏ